ਇੱਕ ਹੋਰ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਤੁਹਾਡੇ ਕਮੈਂਟਾਂ ਨੂੰ ਦੇਖ ਕੇ ਜਿਵੇਂ ਦੀ ਕੋਠੀ ਤੁਸੀਂ ਲੱਭ ਰਹੇ ਸੀਗੇ, ਉਵੇਂ ਦੀ ਕੋਠੀ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸੋਹਣੀ ਕੋਠੀ ਬਣੀ ਹੋਈ ਹੈ ਜੀ ਤੇ ਤਿਆਰ ਮਾਲਕ ਨੇ ਸਾਰੀ ਕਰਵਾਈ ਹੋਈ ਹੈ। ਤੁਹਾਨੂੰ ਪਸੰਦ ਆਊਗੀ, ਇੱਕ ਵਾਰੀ ਵੀਡੀਓ ਦੇਖੋ ਜੀ ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 7380 ਪੂਰਾ 26173। ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਚ ਆਪਾਂ ਐਡ ਲਾ ਦੇਵਾਂਗੇ। ਅੱਜ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਵੀਡੀਓ 'ਚ ਕੋਠੀ ਜਿਹੜੀ ਲੈ ਕੇ ਪਹੁੰਚੇ ਹਾਂ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਇੱਕ ਵਾਰੀ ਕੋਠੀ ਦਾ ਫਰੰਟ ਤੁਸੀਂ ਦੇਖੋ ਜੀ, ਸਾਰੀ ਕੋਠੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ ਜੀ, ਉੱਪਰੋਂ ਵੀ, ਥੱਲਿਓਂ ਵੀ, ਬਾਹਰੋਂ ਵੀ, ਅੰਦਰੋਂ ਵੀ ਜੀ। ਸਾਰਾ ਕੁਝ ਆਪਾਂ ਨੂੰ A to Z complete ਮਿਲੂਗਾ। ਕੋਠੀ ਨੂੰ ਖਰੀਦਣ ਤੋਂ ਬਾਅਦ 1 ਰੁਪਿਆ ਕੋਠੀ ਤੇ ਲਾਉਣ ਦੀ ਲੋੜ ਹੈ ਨਹੀਂ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਕੋਠੀ ਦੀ ਦੇਖਣ ਨੂੰ ਮਿਲੀ ਜਾਊਗੀ। ਬਾਕੀ ਅੱਜ ਥੋੜਾ ਜਿਹਾ ਸਰੀਰ ਡਾਊਨ ਹੈ ਜੀ ਤੇ ਆਵਾਜ਼ ਵੀ ਥੋੜੀ ਖਰਾਬ ਹੋਈ ਪਈ ਹੈ। ਬਾਕੀ ਮੈਂ ਕੋਸ਼ਿਸ਼ ਕਰੂੰਗਾ ਜੀ ਵੀਡੀਓ ਪੂਰੀ ਵਧੀਆ ਬਣ ਸਕੇ ਜੀ। ਸਰੀਰ ਚਾਹੇ ਕਿਵੇਂ ਵੀ ਰਹੇ ਜੀ, ਪਰ ਤੁਸੀਂ ਡਿਮਾਂਡ ਕਰਦੇ ਰਹਿੰਦੇ ਹੋ ਜੀ, ਆਪਾਂ ਤੁਹਾਡੀ ਫਰਮਾਇਸ਼ ਪੂਰੀ ਕਰਦੇ ਰਹਿੰਦੇ ਹਾਂ ਜੀ। ਤੁਹਾਡੀ ਫਰਮਾਇਸ਼ ਨੂੰ ਪੂਰੀ ਕਰਨਾ ਮੇਰੀ ਪਹਿਲੀ ਜ਼ਿੰਮੇਵਾਰੀ ਹੈ ਜੀ। ਬਾਕੀ ਆਪਾਂ ਕੋਠੀ ਇਹ ਲੈ ਕੇ ਪਹੁੰਚੇ ਹਾਂ। ਇਹ ਆ ਗਿਆ ਜੀ ਕੋਠੀ ਦਾ ਡਰਾਇੰਗ ਏਰੀਆ। ਡਰਾਇੰਗ ਰੂਮ ਬਹੁਤ ਵਧੀਆ ਬਣਿਆ ਹੋਇਆ ਜੀ, ਖੁੱਲਾ ਡੁੱਲਾ ਮਾਲਕ ਨੇ ਬਣਵਾਇਆ ਹੋਇਆ। ਬਾਕੀ ਜਿਹੜੀ ਆਪਾਂ ਇਹ ਕੋਠੀ ਅੱਜ ਲੈ ਕੇ ਪਹੁੰਚੇ ਹਾਂ ਜੀ, ਤੁਸੀਂ ਦੇਖ ਰਹੇ ਹੋ ਸਾਰੀ ਕੋਠੀ ਇਹ ਨਕਸ਼ੇ ਤੇ ਤਿਆਰ ਹੋਈ ਹੈ ਜੀ। ਨਕਸ਼ਾ ਮਾਲਕ ਨੇ ਪਹਿਲਾਂ ਬਣਵਾਇਆ ਸੀਗਾ, ਉਹ ਤੋਂ ਬਾਅਦ ਕੋਠੀ ਇਹ ਬਣਵਾਈ ਸੀਗੀ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਜੀ, ਤਾਂ ਸਾਰੇ ਕਿਤੇ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਜੀ, ਸਾਰਾ ਰੰਗ ਦਾ ਕੰਮ ਕੀਤਾ ਹੋਇਆ ਮਿਲੂਗਾ। ਬਾਕੀ ਖੁੱਲੇ ਡੁੱਲੇ ਕਮਰੇ ਬਣੇ ਹੋਏ ਨੇ ਜਿੰਨੇ ਵੀ ਬਣੇ ਹੋਏ ਨੇ। ਬਾਕੀ ਤੁਹਾਨੂੰ ਵੀਡੀਓ 'ਚ ਕੱਲੀ ਕੱਲੀ ਚੀਜ਼ ਦੇਖਣ ਨੂੰ ਮਿਲੀ ਜਾਊਗੀ। ਆ ਜਿਹੜਾ ਤੁਸੀਂ ਕਮਰਾ ਦੇਖ ਰਹੇ ਹੋ ਜੀ, ਇਹਦੇ ਨਾਲ ਆਪਾਂ ਨੂੰ ਇੱਕ ਅਟੈਚ ਬਾਥਰੂਮ ਮਿਲ ਜੂਗਾ ਤੇ ਇਸ ਕਮਰੇ ਦੇ ਨਾਲ ਹੀ ਆਪਾਂ ਨੂੰ ਇੱਕ ਅਟੈਚ ਸਟੋਰ ਏਰੀਆ ਮਿਲ ਜੂਗਾ ਜੀ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ ਜੀ। ਤੇ ਕੋਠੀ ਆਪਾਂ ਇਹ ਜਿਹੜੀ ਲੈ ਕੇ ਪਹੁੰਚੇ ਆ, ਇਸ ਕੋਠੀ ਦੀ ਪੂਰੀ ਆਪਾਂ ਜਾਣਕਾਰੀ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਣਾ ਜੀ, ਜਗ੍ਹਾ ਜਿਹੜੀ ਹੈਗੀ ਆ ਜੀ 200 ਗਜ਼ ਹੈ। 200 ਗਜ਼ ਜਗ੍ਹਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਕੰਮ ਮਾਲਕ ਨੇ ਸਾਰਾ ਕਰਵਾ ਰੱਖਿਆ ਜੀ, ਤੁਸੀਂ ਦੇਖ ਹੀ ਰਹੇ ਹੋ। ਜਿੰਨਾ ਕੰਮ ਹੈ ਜੀ ਸਾਰਾ ਪੂਰਾ ਵਧੀਆ ਆਪਾਂ ਨੂੰ ਮਿਲੂਗਾ ਜੀ, ਚਾਹੇ ਜੋੜੀਆਂ ਦਾ ਕੰਮ ਹੋ ਗਿਆ ਜੀ ਤੇ ਸਾਰਾ ਲਾਈਟਿੰਗ ਦਾ ਕੰਮ ਹੋ ਗਿਆ। ਤੇ ਆਹ ਤੁਸੀਂ ਇੱਕ ਵਾਸ਼ਿੰਗ ਏਰੀਆ ਦੇਖ ਰਹੇ ਹੋ ਜੀ, ਮਸ਼ੀਨ ਪਈ ਹੈ ਇਧਰਲੀ ਸਾਈਡ, ਬਾਕੀ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਬਾਕੀ ਜੋੜੀਆਂ 'ਚ ਜਿਹੜੇ ਹੈਂਡਲ ਲੱਗੇ ਹੋਏ ਨੇ, ਜੋ ਵੀ ਲੋਕ ਲੱਗੇ ਹੋਏ ਨੇ, ਪੂਰਾ ਵਧੀਆ ਆਪਾਂ ਨੂੰ ਕੰਮ ਦੇਖਣ ਨੂੰ ਮਿਲੂਗਾ ਜੀ। ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਪੌੜੀਆਂ ਤੇ ਵੀ ਵਧੀਆ ਆਪਾਂ ਨੂੰ ਟਾਈਲਾਂ, ਪੱਥਰ ਜੋ ਕੁਝ ਵੀ ਲੱਗਿਆ ਹੋਇਆ ਜੀ ਵਧੀਆ ਲੱਗਿਆ ਹੋਇਆ। ਤੇ ਇੱਕ ਆਪਾਂ ਨੂੰ ਗ੍ਰਿਲ ਲੱਗੀ ਹੋਈ ਮਿਲ ਜੂਗੀ, ਗ੍ਰਿਲ ਵੀ ਪੂਰੀ ਵਧੀਆ ਲੱਗੀ ਹੋਈ ਹੈ ਜੀ। ਬਾਕੀ ਉੱਪਰੋਂ ਜਿਹੜੀ ਸਾਰੀ ਛੱਤ ਹੈ ਜੀ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਉੱਪਰ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਬਾਕੀ ਗੱਲਬਾਤ ਆਪਾਂ ਸਾਰੀ ਕਰੀ ਜਾਂਦੇ ਹਾਂ ਜੀ। ਉੱਪਰ ਆਪਾਂ ਨੂੰ ਇੱਕ ਪੂਰੀ ਖੁੱਲੀ ਡੁੱਲੀ ਮੌਂਟੀ ਦੇਖਣ ਨੂੰ ਮਿਲੂਗੀ ਤੇ ਮੌਂਟੀ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਪਾਂ ਨੂੰ ਟੋਟਲ 2 ਬੈੱਡਰੂਮ ਦੇਖਣ ਨੂੰ ਮਿਲ ਜਾਣਗੇ, ਇੱਕ ਡਰਾਇੰਗ ਰੂਮ ਮਿਲ ਜੂਗਾ ਜੀ ਤੇ ਦੋ ਅਟੈਚ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲ ਜਾਣਗੇ, ਇੱਕ ਸਟੋਰ ਹੈ ਜੀ। ਤੇ ਪਾਣੀ ਲਈ ਆਪਾਂ ਨੂੰ ਮੋਟਰ ਮਿਲੂਗੀ ਜੀ ਤੇ ਸੀਵਰੇਜ ਪਾਇਆ ਹੋਇਆ ਜੀ। ਬਾਕੀ ਸਾਰਾ ਕੰਮ ਕੰਪਲੀਟ ਹੈ। ਤੁਸੀਂ ਵੀਡੀਓ 'ਚ ਕੱਲੀ ਕੱਲੀ ਚੀਜ਼ ਦੇਖ ਵੀ ਰਹੇ ਹੋ ਜੀ ਤੇ ਮਾਲਕ ਨੇ ਵੀਡੀਓ ਵੀ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸਿਓ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ ਤੇ ਵੀਡੀਓ ਪਸੰਦ ਆਈ ਹੈ, ਕੋਠੀ ਤੁਹਾਨੂੰ ਪਸੰਦ ਆਈ ਹੈ, ਤਾਂ ਜਰੂਰ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਜੇ ਤੁਸੀਂ ਲਾਈਕ ਵਾਲਾ ਬਟਨ ਦੱਬਤਾ ਜੀ, ਲਾਈਕ ਕਰਤੀ ਵੀਡੀਓ ਨੂੰ, ਇੱਕ ਕੰਮ ਹੋਰ ਕਰ ਦਿਓ ਜੀ, ਨਾਲ ਦੀ ਨਾਲ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਆਪਦੇ ਯਾਰਾਂ ਮਿੱਤਰਾਂ 'ਚ, ਆਪਦੇ ਫਰੈਂਡ ਸਰਕਲ ਦੇ ਵਿੱਚ, ਆਪਦੇ ਰਿਸ਼ਤੇਦਾਰਾਂ 'ਚ। ਹੋ ਸਕਦਾ ਜੀ ਕਿਸੇ ਨੂੰ ਕੋਠੀ ਪਸੰਦ ਆ ਜੇ ਤੇ ਉਹਨਾਂ ਨੂੰ ਘਰ ਬੈਠੇ ਬਿਠਾਈ ਕੋਠੀ ਮਿਲ ਜੇ, ਉਹਨਾਂ ਦਾ ਵੀ ਫਾਇਦਾ ਜੀ ਤੇ ਤੁਹਾਡਾ ਵੀ ਫਾਇਦਾ ਹੀ ਹੈ ਜੀ। ਤੁਹਾਨੂੰ ਆਪਾਂ ਦਿਖਾਈ ਰਹੇ ਹਾਂ ਜੀ। ਬਾਕੀ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਦੇ ਰਹੋ ਜੀ। ਤੇ ਕੋਠੀ ਨੂੰ ਜਿਹੜੀ ਗਲੀ ਲੱਗਦੀ ਹੈ ਜੀ, ਜਿਹੜਾ ਰਸਤਾ ਲੱਗਦਾ ਪੂਰਾ ਖੁੱਲ੍ਹਾ ਡੁੱਲਾ ਲੱਗਦਾ ਜੀ। ਕੋਈ ਵੀ ਗੱਡੀ ਹੈ ਜੀ, ਕੁਛ ਵੀ ਆ, ਸਿੱਧਾ ਕੋਠੀ ਦੇ ਅੰਦਰ ਲੱਗਦੀ ਹੈ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ ਤਾਂ ਸਾਰੀ ਜਾਣਕਾਰੀ ਤੁਹਾਨੂੰ ਮੈਂ ਦੇ ਹੀ ਦਿੱਤੀ ਜੀ। ਏਰੀਆ ਰਹਿ ਗਿਆ, ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਮੈਂ ਦੱਸ ਦਿੰਦਾ ਸੀ। ਸਿਟੀ ਇਹਨਾਂ ਨੂੰ ਅਮਲੋਹ ਲੱਗਦੀ ਹੈ ਜੀ, ਖਾਸ ਅਮਲੋਹ ਦੇ ਵਿੱਚ ਇਹ ਕੋਠੀ ਤੁਹਾਨੂੰ ਮਿਲੂਗੀ, ਅਮਲੋਹ ਬੁੱਗਾ ਰੋਡ। ਜੇ ਆਪਾਂ ਨੀਅਰ ਦੀ ਗੱਲ ਕਰੀਏ ਤਾਂ Gurnoor burger opposite gym, district ਇਹਨਾਂ ਨੂੰ ਫਤਿਹਗੜ੍ਹ ਸਾਹਿਬ ਲੱਗਦੀ ਹੈ ਜੀ ਤੇ ਤਹਿਸੀਲ ਵੀ ਅਮਲੋਹ ਹੀ ਹੈ ਤੇ ਸਿਟੀ ਵੀ ਅਮਲੋਹ ਹੀ ਹੈ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਪਹਿਲਾਂ ਕੋਈ ਗੱਲ ਕਰਨੀ ਹੈ ਜੀ ਮਾਲਕ ਨਾਲ ਤਾਂ ਫੋਨ ਤੇ ਗੱਲ ਤੁਸੀਂ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਜੀ 78892 43406, 78892 43406। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਜੀ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ, ਜਾ ਕੇ ਦੇਖਣਾ ਚਾਹੁੰਦੇ ਹੋ ਕੋਠੀ ਨੂੰ, ਮਾਲਕ ਨੂੰ ਇੱਕ ਵਾਰੀ ਫੋਨ ਕਰਕੇ ਤੇ ਜੋ ਵੀ ਜਾਣਕਾਰੀ ਲੈਣੀ ਹੋਈ ਪਹਿਲਾਂ ਜਾਣਕਾਰੀ ਲੈ ਲਿਓ ਜੀ। ਜਦੋਂ ਸਾਰਾ ਕੁਝ ਫਿੱਟ ਤੁਹਾਨੂੰ ਬੈਠ ਗਿਆ ਜੀ, ਉਹ ਤੋਂ ਬਾਅਦ ਜਾ ਕੇ ਤੁਸੀਂ ਕੋਠੀ ਨੂੰ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਮਾਲਕ ਨੂੰ ਟਾਈਮ ਦੇ ਦਿਓ ਜੀ। ਜਦੋਂ ਗੱਲਬਾਤ ਸਾਰੀ ਹੋ ਗਈ, ਟਾਈਮ ਦੇਤਾ, ਉਸ ਦਿਨ ਓਨੇ ਕੁ ਵਜੇ ਜਾ ਕੇ ਤੁਸੀਂ ਦੇਖ ਲਿਓ ਜੀ। ਤੇ ਦੇਖ ਕੇ ਤੇ ਫਿੱਟ ਤੁਹਾਨੂੰ ਬੈਠ ਜੇ ਕੋਠੀ, ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਿਓ। ਤੇ ਮਾਲਕ ਨੇ ਜਿਹੜੀ ਇੱਕ ਡਿਮਾਂਡ ਕੀਤੀ ਹੈ ਜੀ, ਇਹਨਾਂ ਨੇ 45 ਲੱਖ ਰੁਪਈਆ ਰੇਟ ਕਿਹਾ ਹੈਗਾ। 45 ਲੱਖ ਰੁਪਈਆ ਇਹਨਾਂ ਨੇ ਕੋਈ ਫਿਕਸ ਰੇਟ ਨਹੀਂ ਕਿਹਾ ਸੀ। ਬਾਕੀ ਇਹਨਾਂ ਨੇ ਆਖਿਆਗਾ ਵੀ ਮੌਕੇ ਤੇ ਰੇਟ ਕੀਤਾ ਜਾਊਗਾ, ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਸੀ। ਬਾਕੀ ਮਾਲਕ ਕਹਿੰਦੇ ਨੇ ਜਿਹਨੂੰ ਵੀ ਕੋਠੀ ਪਸੰਦ ਆਉਂਦੀ ਹੈ, ਇੱਕ ਵਾਰੀ ਆਓ ਘਰੇ ਦੇਖੋ ਜੀ, ਤੇ ਜਦੋਂ ਪਸੰਦ ਆਵੇ ਉਹ ਤੋਂ ਬਾਅਦ ਹੀ ਅਗਲੀ ਗੱਲ ਕਰਾਂਗੇ, ਰੇਟ ਉਹ ਤੋਂ ਬਾਅਦ ਹੀ ਕਰਾਂਗੇ, ਫੋਨ ਤੇ ਰੇਟ ਨਹੀਂ ਕਰਦੇ ਜੀ। ਤੇ ਜਦੋਂ ਪਸੰਦ ਆ ਜੇ ਉਹ ਤੋਂ ਬਾਅਦ ਰੇਟ ਮੁਕਾ ਕੇ ਡੀਲ ਕਰ ਸਕਦੇ ਹੋ ਜੀ।
ਕੋਠੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ ਹੈਗੀ ਸੀ, ਨਾ ਕੋਈ ਮੁਰੰਮਤ, ਨਾ ਕੋਈ ਕੰਮ ਭਾਲਦੀ ਹੈ ਕੋਠੀ। ਸਿੱਧਾ ਬਸ ਰਹਿਣਾ ਸ਼ੁਰੂ ਕਰਨਾ ਖਰੀਦਣ ਤੋਂ ਬਾਅਦ, ਇੰਨਾ ਕੁ ਕੰਮ ਹੈ। ਨਾ ਤਾਂ ਕੋਈ ਪਹਿਲਾਂ ਮਿਸਤਰੀ ਲਾਉਣ ਦੀ ਲੋੜ ਹੈ, ਨਾ ਕੋਈ ਹੋਰ ਕੰਮ ਕਰਵਾਉਣ ਦੀ ਲੋੜ ਹੈ। ਸਾਰਾ ਕੰਮ ਪਹਿਲਾਂ ਤੋਂ ਮਾਲਕ ਨੇ A to Z ਕਰਵਾਈ ਰੱਖਿਆ ਸੀ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸ ਹੀ ਦਿੱਤੀ। ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਵੀ ਦੱਸ ਦਿਓ ਜੀ। ਤੇ ਹੁਣ ਇੱਕ ਕੰਮ ਹੋਰ ਕਰੋ ਜੀ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਤੁਸੀਂ ਚੈਨਲ ਤੇ ਪਹਿਲੀ ਵਾਰ ਪਹੁੰਚੇ ਹੋ ਜੀ, ਤੇ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜੇ ਤੁਸੀਂ ਆਪਣੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਹਰ ਰੋਜ਼ ਘਰ, ਕੋਠੀ, ਮਕਾਨ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਅਲੱਗ-ਅਲੱਗ ਏਰੀਆ 'ਚੋਂ, ਤਾਂ ਥੱਲੇ ਦੇਖੋ ਜੀ, ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਕਰਨਾ ਨਾ ਭੁੱਲਿਓ ਜੀ। ਜਿਨ੍ਹਾਂ ਨੇ ਹੁਣੇ Subscribe ਕੀਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਜਿਨ੍ਹਾਂ ਨੇ ਹੁਣੇ Subscribe ਕੀਤਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਮੈਸੇਜ ਉਸੇ ਵੇਲੇ ਪਹੁੰਚ ਜਾਇਆ ਕਰੂਗਾ ਜੀ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ। ਤੇ ਜਿਨ੍ਹਾਂ ਨੇ ਪਹਿਲਾਂ ਤੋਂ Subscribe ਕਰਕੇ ਰੱਖਿਆ ਹੋਇਆ ਸੀ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਪੰਜਾਬ, ਹਰਿਆਣਾ, ਰਾਜਸਥਾਨ, ਕਿਸੇ ਵੀ ਪਿੰਡ 'ਚੋਂ, ਕਿਸੇ ਵੀ ਸ਼ਹਿਰ 'ਚੋਂ, ਜਿੱਥੋਂ ਵੀ ਦੇਖ ਰਹੇ ਹੋ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ WhatsApp number 738000 ਪੂਰਾ 26173 ਉੱਤੇ ਆਪਣਾ WhatsApp number ਵਾਰ-ਵਾਰ ਚੱਲਦਾ ਰਹਿੰਦਾ ਹੈ, ਬਸ ਭੇਜੋ, ਆਪਣੇ ਕੋਲੇ ਫ੍ਰੀ ਦੇ ਵਿੱਚ ਐਡ ਆਪਾਂ ਲਾ ਦੇਵਾਂਗੇ ਜੀ। ਬਾਕੀ ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਪਸੰਦ ਆ ਗਈ ਹੋਊਗੀ। ਬਾਕੀ ਮੈਂ ਕੋਸ਼ਿਸ਼ ਕੀਤੀ ਹੈ ਜੀ ਵਧੀਆ ਵੀਡੀਓ ਬਣਾਉਣ ਦੀ, ਕਿਉਂਕਿ ਗਲਾ ਥੋੜ੍ਹਾ ਜਿਹਾ ਖਰਾਬ ਹੋਇਆ ਪਿਆ ਸੀ, ਬੋਲਣ ਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ। ਬਾਕੀ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।